ਅੱਜ ਅਸੀਂ ਬਣਾਵਾਂਗੇ ਜੀ ਚਿੱਬੜਾਂ ਦੀ ਚੱਟਣੀ। ਇਹ ਸਾਡੇ ਚਿੱਬੜ ਨੇਗੇ, ਰਾਏ ਚਿੱਬੜ ਵੀ ਕਹਿੰਦੇ ਨੇ ਇਹਨਾਂ ਨੂੰ। ਤੇ ਇਹਦੇ ਵਿੱਚ ਪਾਉਣ ਦੇ ਲਈ ਅਸੀਂ ਇਹ ਲਈਆਂ ਗੀਆਂ ਲਾਲ ਮਿਰਚਾਂ, ਇਹ ਲਿਆ ਸੀ ਅਦਰਕ, ਤੇ ਇਹ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ ਚਿੱਬੜਾਂ ਚਟਨੀ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਚਟਨੀ ਦੇ ਵਿੱਚ ਪਾਵਾਂਗੇ ਨਮਕ। ਨਮਕ ਤੇ ਲਾਲ ਮਿਰਚਾਂ ਪਾ ਕੇ ਇਹਨਾਂ ਨੂੰ ਅਸੀਂ ਬਰੀਕ ਕਰਾਂਗੇ। ਇੱਥੇ ਮੈਂ 2 ਚਮਚੇ ਨਮਕ ਦੇ ਲਏ ਨੇ ਤੇ ਇਹ ਅਸੀਂ ਨਾਲ ਹੀ ਇਹਦੇ ਲਾਲ ਮਿਰਚਾਂ ਪਾਵਾਂਗੇ। ਪਹਿਲਾਂ ਅਸੀਂ ਨਮਕ ਤੇ ਮਿਰਚਾਂ ਨੂੰ ਬਰੀਕ ਕਰਾਂਗੇ। ਜਿੰਨੀ ਦੇਰ ਸਾਡੀਆਂ ਮਿਰਚਾਂ ਬਰੀਕ ਹੁੰਦੀਆਂ ਗੀਆਂ, ਉਨੀ ਦੇਰ ਮੈਂ ਚਿੱਬੜਾਂ ਨੂੰ ਛਿੱਲ ਲੈਂਦੀ ਹਾਂ। ਇਸ ਤਰ੍ਹਾਂ ਕਰਕੇ ਅਸੀਂ ਇਹਨਾਂ ਦੇ ਛਿਲਕੇ ਉੱਪਰੋਂ ਉਤਾਰਨੇ ਹੈਗੇ। ਇਸ ਤਰ੍ਹਾਂ ਅਸੀਂ ਸਾਰੇ ਚਿੱਬੜ ਛਿੱਲ ਲਾਂਗੇ। ਅਸੀਂ ਹੁਣ ਇਹ ਅਦਰਕ ਆ ਜਿਹੜਾ, ਇਸ ਨੂੰ ਪਾ ਲਾਂਗੇ ਵਿੱਚ ਇਹਦੇ। ਇਹ ਅਸੀਂ ਬਰੀਕ ਬਰੀਕ ਕੱਟ ਕੇ ਅਦਰਕ ਪਾਵਾਂਗੇ। ਜਿਹੜਾ ਇਹ ਚਿੱਬੜ ਅਸੀਂ ਇਹਨਾਂ ਨੂੰ ਵੀ ਛੋਟੇ ਪੀਸ 'ਚ ਕਰ ਲੈਂਦੇ ਹਾਂ। ਜਿਹੜੀਆਂ ਲਾਲ ਮਿਰਚਾਂ ਨੇ ਇਹ ਹੁਣ ਸਾਡੀਆਂ ਬਰੀਕ ਹੋ ਗਈਆਂ। ਹੁਣ ਅਸੀਂ ਇਹਦੇ ਵਿੱਚ ਚਿੱਬੜ ਪਾਵਾਂਗੇ। ਹੁਣ ਚਿੱਬੜ ਪਾ ਕੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਕੁੱਟਾਂਗੇ। ਇਹਨਾਂ ਦੇ ਬੀਜ ਆ ਜਿਹੜੇ ਸਾਰੇ ਮਾਰਨੇ ਆ ਚਿੱਬੜਾਂ ਦੇ। ਜਿੰਨੀ ਚਟਨੀ ਅਸੀਂ ਬਰੀਕ ਕੁੱਟਾਂਗੇ ਬੀਜ ਮਾਰ ਕੇ, ਉਨੀ ਹੀ ਜ਼ਿਆਦਾ ਸਵਾਦ ਬਣੂਗੀ। ਮਾੜੇ ਪਿੱਛੇ।
ਇਹ ਦੇਖੋ, ਸਾਡੀ ਚਿੱਬੜਾਂ ਦੀ ਚਟਨੀ ਜਿਹੜੀ ਹੁਣ ਅਸੀਂ ਇਹਦੇ ਬੀ ਮਾਰ ਲਏ ਆ। ਇਸ ਤਰ੍ਹਾਂ ਕਰਕੇ ਅਸੀਂ ਇਹ ਕੁੰਡੀ ਤੇ ਘੋਟੇ ਦੇ ਵਿੱਚ ਅਸੀਂ ਬਣਾਉਂਦੇ ਆ। ਇਹ ਜਿਹੜਾ ਸਾਡਾ ਘੋਟਾ ਹੁੰਦਾ, ਇਹ ਵੀ ਇਹ ਨਿੰਮ ਦਾ ਹੁੰਦਾ ਬਣਾਇਆ ਹੋਇਆ, ਨਿੰਮ ਦੇ ਦਰਖਤ ਤੋਂ ਬਣਿਆ ਹੁੰਦਾ, ਨਿੰਮ ਦੀ ਲੱਕੜ ਦਾ, ਤੇ ਮਿੱਟੀ ਵਾਲਾ ਹੈਗਾ ਇਹ। ਇਹ ਜਿਹੜੀ ਚਟਨੀ ਹੈਗੀ ਸਾਡੀ, ਇਹ ਗਰਮੀ ਦਾ ਤੋਹਫਾ ਹੈਗਾ, ਚਿੱਬੜਾਂ ਦੀ ਚਟਨੀ। ਇਹਦੇ ਵਿੱਚ ਅਸੀਂ ਲਸਣ ਨਹੀਂ ਪਾਉਂਦੇ, ਕਿਉਂਕਿ ਲਸਣ ਗਰਮ ਹੁੰਦਾ ਹੈਗਾ। ਇਹ ਗਰਮੀ ਦੀ ਰੁੱਤ ਵਿੱਚ ਹੀ ਆਉਂਦਾ ਹੈ। ਬਹੁਤ ਸਾਰੇ ਇਹਦੇ ਵਿੱਚ ਸਾਨੂੰ ਹੈਲਥ ਬੈਨੀਫਿਟਸ ਵੀ ਹੈ ਚਿੱਬੜਾਂ ਦੇ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਪਾ ਕੇ ਫਿਰ ਇਸ ਨੂੰ ਬਰੀਕ ਕਰਾਂਗੇ ਤੇ ਘਿਓ ਪਾ ਕੇ ਜਦੋਂ ਖਾਂਦੇ ਹਾਂ ਚਟਨੀ, ਤਾਂ ਬਹੁਤ ਸਵਾਦ ਲੱਗਦੀ ਹੈ, ਬਹੁਤ ਹੀ ਜ਼ਿਆਦਾ ਯੰਮੀ ਲੱਗਦੀ ਹੈ ਇਹ। ਲਓ ਜੀ, ਸਾਡੀ ਚਿੱਬੜਾਂ ਦੀ ਚਟਨੀ ਹੁਣ ਬਣ ਕੇ ਬਿਲਕੁਲ ਰੈਡੀ ਹੈ ਇਹ। ਹੁਣ ਅਸੀਂ ਘਿਓ ਗਰਮ ਕਰਦੇ ਹਾਂ, ਦੇਸੀ ਘਿਓ, ਤੇ ਇਹ ਸਾਡੀ ਚਟਨੀ ਹੈਗੀ। ਇੱਧਰ ਅਸੀਂ ਹੁਣ ਇਹਨੂੰ ਘਿਓ ਦੇ ਵਿੱਚ ਪਾਵਾਂਗੇ ਗਰਮ ਕਰਕੇ। ਇਹ ਸਾਡੀ ਘਿਓ ਵਾਲੀ ਤਿਆਰ ਹੈ ਜੀ ਚਟਨੀ ਹੁਣ ਘਿਓ ਪਾ ਕੇ।